ਅੱਜ ਤੁਹਾਡੇ ਨਾਲ ਮੈਂ ਬੀਬੀ ਸ਼ਾਂਤੀ ਦੀ ਇੱਕ ਦਰਦ ਭਰੀ ਕਹਾਣੀ ਸ਼ੇਅਰ ਕਰਨ ਲੱਗਿਆ। ਨਾਮ ਤਾਂ ਸਤਿਕਾਰਯੋਗ ਮਹਿਲਾ ਦਾ ਸ਼ਾਂਤੀ ਹੈ, ਪਰ ਉਹਦੀ ਕਹਾਣੀ ਬੜੀ ਅਸ਼ਾਂਤੀ ਭਰਪੂਰ ਹੈ। ਅਮ ਦਸੰਬਰ ਮਹੀਨੇ ਦੀ ਗੱਲ, ਦੋ ਹਜ਼ਾਰ ਨੌਂ ਦੇ ਵਿੱਚ ਇੱਕ ਸਮਾਜ ਦਰਦੀ ਸੱਜਣ ਜਦੋਂ ਅ, ਰੋਪੜ ਤੋਂ ਮੋਹਾਲੀ ਵੱਲ ਨੈਸ਼ਨਲ ਹਾਈਵੇ ਦੇ ਉੱਤੇ ਗੁਜ਼ਰ ਰਿਹਾ ਸੀ, ਤਾਂ ਉਹਦੀ ਇੱਕਦਮ ਨਜ਼ਰ ਪਈ ਹਾਈਵੇ ਦੇ ਲਾਗੇ ਇੱਕ ਬੀਬੀ ਦੇ ਉੱਤੇ, ਜਿਹਦੇ ਉਸ ਵੇਲੇ ਕੱਪੜਿਆਂ ਨੂੰ ਦੇਖ ਕੇ ਤੇ ਉਹਦੀ ਇੱਕ ਜੋ ਬੈਠਣ ਦਾ ਜਿਹੜਾ ਢੰਗ ਸੀ ਉਹਨੂੰ ਦੇਖ ਕੇ ਬੜਾ ਹੀ ਉਹਨੂੰ ਤਰਸ ਆਇਆ। ਉਹਦੀ ਤਰਸਯੋਗ ਹਾਲਤ ਨੂੰ ਦੇਖ ਕੇ ਉਹਨਾਂ ਨੇ Prabh Aasra ਸੰਸਥਾ ਦੇ ਨਾਲ ਸੰਪਰਕ ਕੀਤਾ। Prabh Aasra ਦੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਜੋ ਵੀ ਕੰਸਰਨ ਡਿਪਾਰਟਮੈਂਟ ਹੈ ਉਹਨਾਂ ਦੇ ਨਾਲ ਤੁਰੰਤ ਗੱਲਬਾਤ ਕੀਤੀ ਤੇ ਬੀਬੀ ਜਿਹੜੀ ਹੈ ਸ਼ਾਂਤੀ Prabh Aasra ਸੰਸਥਾ ਦੇ ਵਿੱਚ ਦਾਖਲ ਹੋ ਗਈ। ਪਰ ਟਰੀਟਮੈਂਟ ਜਿਹੜੇ ਸਾਈਕੈਟਰਿਸਟ ਨੇ Prabh Aasra ਸੰਸਥਾ ਦੇ, ਤੇ ਉਹਨਾਂ ਵੱਲੋਂ ਟਰੀਟਮੈਂਟ ਸ਼ੁਰੂ ਹੋ ਗਿਆ ਤੇ ਉਹਨਾਂ ਨੇ ਡਾਇਗਨੋਸ ਕੀਤੀ ਮੈਂਟਲ ਹੈਲਥ ਜਿਹੜੀ ਹੈ ਉਹਦੇ ਡਿਸਆਰਡਰ ਦੀ, ਜਿਹਨੂੰ ਅਸੀਂ ਮਾਨਸਿਕ ਕਹਿ ਲਓ ਵੀ ਡਿਪਰੈਸ਼ਨ ਕਰਕੇ ਇੱਕ ਮਾਨਸਿਕ ਰੋਗ ਕਹਿੰਦੇ ਆ, ਮੈਂਟਲ ਇਲਨੈਸ ਕਹਿੰਦੇ ਆ। ਤੇ ਜਦੋਂ ਟਰੀਟਮੈਂਟ ਚੱਲਿਆ ਸਾਰਾ ਜਿਹੜਾ ਮੈਡੀਕਲ ਸਟਾਫ ਨੇ, ਜਦੋਂ ਥੋੜ੍ਹੀ ਸਮੇਂ ਤੋਂ ਬਾਅਦ ਹੀ ਉਸ ਨੂੰ ਫਿਰ ਯਾਦਾਸ਼ਤ ਜਿਹੜੀ ਹੈ ਉਹ ਆਉਣੀ ਸ਼- ਵਾਪਸ ਆਉਣੀ ਸ਼ੁਰੂ ਹੋਈ ਤੇ ਮਿਸ਼ਨ ਮਿਲਾਪ Prabh Aasra ਸੰਸਥਾ ਦਾ ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਚੱਲਦਾ, ਉਹਦੇ ਤਹਿਤ ਉਸ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਦੱਸਿਆ, ਜਿੱਥੇ ਨਾਮ ਦੱਸਿਆ ਆਪਣਾ, ਨਾਲ ਦੀ ਨਾਲ ਦੱਸਿਆ ਕਿ ਮੇਰੇ ਮਦਰ ਫਾਦਰ ਦੀ ਜਿਹੜੀ ਹੈ ਅਚਨਚੇਤ ਜਦੋਂ ਡੈਥ ਹੋਈ ਹੈ ਤੇ ਉਸ ਤੋਂ ਬਾਅਦ ਉਹ ਉਹਦੇ ਮਨ ਤੇ ਕਾਫੀ ਸਟ੍ਰੈਸ ਵਧਿਆ। ਤੇ ਐਡਰੈਸ ਜਦੋਂ ਉਹਨੇ ਦੱਸਿਆ ਕਿ ਮੈਂ ਮਥੁਰਾ ਦੀ ਰਹਿਣ ਵਾਲੀ ਹਾਂ, ਤਾਂ ਅਸੀਂ ਉੱਥੋਂ ਦੀ ਪੁਲਿਸ ਦੇ ਨਾਲ ਸੰਪਰਕ ਕਰਕੇ ਉਹਨਾਂ ਦੇ ਦੱਸੇ ਹੋਏ ਅਨੁਸਾਰ ਉਹਨੇ ਭਰਾਵਾਂ ਦਾ ਜੋ ਨਾਮ ਦੱਸਿਆ ਸੀ ਕਿ ਮਥੁਰਾ 'ਚ ਰਹਿੰਦੇ ਆ ਤੇ ਕੰਮ ਕਰਦੇ ਆ ਸੁਨਿਆਰੇ ਦਾ, ਬੜਾ ਅੱਛਾ ਬਿਜ਼ਨਸ ਹੈ। ਤੇ ਪੁਲਿਸ ਦੀ ਮਦਦ ਨਾਲ Prabh Aasra ਦੀ ਟੀਮ ਉਹਨਾਂ ਨਾਲ ਸੰਪਰਕ ਕਰਨ ਦੇ ਵਿੱਚ ਸਫਲ ਹੋਈ, ਗੱਲਬਾਤ ਕੀਤੀ ਸਾਰੀ। ਪਰ ਭਰਾਵਾਂ ਵੱਲੋਂ ਜਿੰਨੀ ਆਸ ਹੁੰਦੀ ਹੈ ਨਾ, ਭੈਣ ਤੇ ਭਰਾ ਦਾ ਜੈਸਾ ਰਿਸ਼ਤਾ ਹੁੰਦਾ ਹੈ, ਤੁਸੀਂ ਦੇਖਦੇ ਹੀ ਆ, ਰੱਖੜੀਆਂ ਬੰਨ੍ਹਦੇ ਆ, ਕਿੰਨਾ ਕੁਝ ਕਰਦੇ ਆ ਅਸੀਂ, ਅਹ ਪਰ ਉਸ ਇਹ ਸਾਰਾ ਕੁਝ ਸਾਰਾ ਬੜਾ ਕਹਿ ਲਓ ਵੀ ਅ, ਫੋਕਟ ਜਿਹਾ ਹੀ ਸਾਰਾ ਕੁਝ ਇਹ ਇਹ ਉਸ ਵੇਲੇ ਪ੍ਰੂਵ ਹੋਇਆ ਜਿਸ ਵੇਲੇ ਉਹਨਾਂ ਨੇ ਕਿਸੇ ਤਰ੍ਹਾਂ ਦੀ ਵੀ ਜ਼ਿੰਮੇਵਾਰੀ ਲੈਣ ਦੀ ਹਾਮੀ ਨਹੀਂ ਭਰੀ। ਉਹਨਾਂ ਨੇ ਫਿਰ ਅੱਗੇ ਐਡਰੈਸ ਦਿੱਤਾ ਕਿ ਇਹਨਾਂ ਦਾ ਵਿਆਹ ਰਾਜਸਥਾਨ ਦੇ ਵਿੱਚ, ਜਿੱਥੇ ਉਹਨਾਂ ਦੇ ਘਰ ਵਾਲੇ ਦਾ ਨਾਮ ਦੱਸ ਕੇ ਸਾਨੂੰ ਉਹਨਾਂ ਦੇ ਕੋਲ ਰੈਫਰ ਕਰ ਦਿੱਤਾ ਤੇ ਉੱਥੋਂ ਦੀ ਪੁਲਿਸ, ਰਾਜਸਥਾਨ ਦੀ ਪੁਲਿਸ ਦੀ ਮਦਦ ਨਾਲ ਤੇ ਇਹਨਾਂ ਦੇ ਹਸਬੈਂਡ ਦੇ ਨਾਲ ਸੰਪਰਕ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਇਹੀ ਗੱਲ ਰਿਪੀਟ ਕੀਤੀ ਕਿ ਮਦਰ ਫਾਦਰ ਦੀ ਡੈਥ ਤੋਂ ਬਾਅਦ ਇਹ ਕਾਫੀ ਡਿਸਟਰਬ ਰਹਿਣ ਲੱਗੀ, ਮਾਨਸਿਕ ਹਾਲਤ ਵਿਗੜੀ ਤੇ ਕਹਿੰਦੇ ਵੀ ਕਈ ਵਾਰ ਘਰ ਦੇ ਵਿੱਚੋਂ ਵੀ ਪਰੇਸ਼ਾਨੀ ਕਰਕੇ ਬਾਹਰ ਨਿਕਲ ਜਾਂਦੇ ਸੀ। ਤੇ ਕੁੱਲ ਮਿਲਾ ਕੇ ਉਹਨਾਂ ਨੇ ਇਸੇ ਗੱਲ ਨੂੰ ਆਧਾਰ ਬਣਾ ਕੇ ਕਿ ਮੇਰੇ ਜਿਹੜੇ ਬੱਚੇ ਹੈਗੇ ਆ, ਹੁਣ ਦੇਖੋ ਸ਼ਬਦ ਜਿਹੜੇ ਹੈਗੇ ਆ ਬੜਾ, ਬੱਚੇ ਮੇਰੇ, ਤੇ ਜਦੋਂ ਕਿ ਬੱਚੇ ਜਿਹੜੇ ਹੈਗੇ ਆ ਉਹ ਇਸ ਬੀਬੀ ਸ਼ਾਂਤੀ ਦੇ ਵੀ ਬੱਚੇ ਆ ਨਾ, ਤੇ ਹੁਣ ਇਹਦੇ ਬੱਚੇ ਤਾਂ ਜਿਹੜੇ ਹੈਗੇ ਆ ਉਹ ਚਾਹੀਦੇ ਆ, ਪਰ ਸ਼ਾਂਤੀ ਜਿਹੜੀ ਹੈਗੀ ਹੈ ਉਹ ਬੋਝ ਲੱਗਣ ਲੱਗ ਗਈ ਕਿ ਬੱਚਿਆਂ ਦੀ ਸਿਹਤ ਤੇ ਵੀ ਮਾੜਾ ਅਸਰ ਪੈਂਦਾ ਏ। ਸੋਚ ਦਾ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕਰਿਓ ਤੁਸੀਂ ਵੀ ਹਾਲਾਤ ਕਿੱਦਾਂ ਇਨਸਾਨ ਨੂੰ ਕਈ ਵਾਰ ਹੋਰ ਜ਼ਿਆਦਾ ਸਟ੍ਰੈਸ ਦਿੰਦੇ ਆ, ਡਿਪਰੈਸ਼ਨ ਤੱਕ ਦਿੰਦੇ ਆ। ਤੇ ਕੁੱਲ ਮਿਲਾ ਕੇ ਉਹਨਾਂ ਨੇ ਕਹਿ ਦਿੱਤਾ ਕਿ ਬੱਚਿਆਂ ਦੇ ਉੱਤੇ ਮਾੜਾ ਅਸਰ ਪੈਂਦਾ ਹੈ, ਇਸ ਕਰਕੇ ਮੈਂ ਉਹਨਾਂ ਨੂੰ ਵਾਪਸ ਨਹੀਂ ਲਿਆ ਸਕਦਾ। ਤੇ ਚਲੋ ਦਿਨ ਬੀਤਦੇ ਗਏ, ਸਮਾਂ ਬੀਤਦਾ ਗਿਆ ਤੇ ਇਹਨਾਂ ਨੇ ਸ਼ਾਂਤੀ ਬੀਬੀ ਨੇ ਫਿਰ ਆਪਣੀਆਂ ਭੈਣਾਂ ਬਾਰੇ ਗੱਲ ਦੱਸੀ ਤੇ ਭੈਣਾਂ ਦੇ ਨਾਲ ਸੰਪਰਕ ਹੋਇਆ। ਦੋਨੋਂ ਭੈਣਾਂ ਮਿਲਣ ਵਾਸਤੇ ਆਈਆਂ Prabh Aasra ਸੰਸਥਾ ਦੇ ਵਿੱਚ। ਸ਼ਾਂਤੀ ਉਹਨਾਂ ਦਿਨਾਂ ਦੇ ਵਿੱਚ ਬਹੁਤ ਇੰਪਰੂਵ ਹੋ ਚੁੱਕੀ ਸੀ, ਇੰਨੀ ਇੱਕ ਦੂਜੇ ਦੀ ਸੇਵਾ ਕਰਦੇ ਸੀ ਬਹੁਤ ਜ਼ਿਆਦਾ। ਮੈਂ ਵੀ ਦੇਖਿਆ ਅੱਜ ਜਿਸ ਵੇਲੇ ਲੰਗਰ ਬਣਾਉਣਾ, ਮਤਲਬ ਉਹਨਾਂ ਦੇ ਹੱਥ ਦੀਆਂ ਰੋਟੀਆਂ ਬਹੁਤ ਨੇ ਖਾਧੀਆਂ ਤੇ ਬਹੁਤ ਇੰਪਰੂਵ ਹੋ ਚੁੱਕੀ ਸੀ। ਤਾਂ ਹੀ ਉਹਨੇ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ ਇੰਨਾ ਕੁਛ ਦੱਸਿਆ। ਤੇ ਚਲੋ ਇੱਥੇ ਵਿਚਰਦੇ ਵਿਚਰਦੇ ਜਦੋਂ ਭੈਣਾਂ ਇੱਕ ਵਾਰ ਆਈਆਂ ਤੇ ਉਹ ਭੈਣਾਂ ਨੇ ਜਿਸ ਵੇਲੇ ਬੜੀ ਅਸਮਰੱਥਾ ਜਤਾਈ ਕਿ ਨਹੀਂ, ਅਸੀਂ ਇਸ ਨੂੰ ਵਾਪਸ ਤਾਂ ਨਹੀਂ ਕਿਤੇ ਵੀ ਐਡਜਸਟ ਕਰ ਸਕਦੀਆਂ, ਲਿਜਾ ਸਕਦੀਆਂ। ਠੀਕ ਹੈ, ਉਹਨਾਂ ਦੇ ਵੀ ਆਪਣੀਆਂ ਪੇਕੇ ਪਰਿਵਾਰ ਦੀਆਂ, ਆਪਣੇ ਸਹੁਰੇ ਪਰਿਵਾਰ ਦੀਆਂ ਮਜਬੂਰੀਆਂ। ਪਰ ਉਸ ਤੋਂ ਬਾਅਦ ਸ਼ਾਂਤੀ ਦੀ ਜਿਹੜੀ ਹੈ ਆਸ ਜਿਸ ਵੇਲੇ ਟੁੱਟੀ ਤਾਂ ਉਸ ਵੇਲੇ ਦੁਬਾਰਾ ਫੇਰ ਮਨ ਦੇ ਉੱਤੇ ਉਹ ਪਹਿਲਾਂ ਵਾਲੇ ਹੀ ਹਾਲਾਤ ਜਿਹੜੇ ਸੀ ਉੱਦਾਂ ਦੇ ਬਣਨ ਲੱਗ ਗਏ। ਸਟ੍ਰੈਸ ਜਿਹੜਾ ਹੈਗਾ ਉਹ ਵੱਧ ਗਿਆ। ਭਾਵੇਂ ਡਾਕਟਰਾਂ ਨੇ ਵੀ ਤੇ ਪੈਰਾਮੈਡੀਕਲ ਸਟਾਫ, ਮੈਡੀਸਨ ਆਪਣੀ ਆਪਣੀ ਜਗ੍ਹਾ ਸਾਰੇ ਹੈਲਪ ਕਰਦੇ ਰਹੇ, ਪਰ ਜਿਸ ਵੇਲੇ ਤੁਹਾਨੂੰ ਪਤਾ ਵੀ ਪਰਿਵਾਰ ਜਿਹੜਾ ਹੁੰਦਾ ਉਸ ਦਾ ਜਿਹੜਾ ਵਿਛੋੜਾ ਹੈ, ਉਹਦੀ ਤੜਫ ਬੰਦੇ ਨੂੰ ਕੁਛ ਵੀ ਚੰਗਾ ਨਹੀਂ ਲੱਗਦਾ, ਨਾ ਅੰਨ ਚੰਗਾ ਲੱਗਦਾ, ਨਾ ਪਾਣੀ ਚੰਗਾ ਲੱਗਦਾ, ਨਾ ਉੱਥੇ ਫਿਰ ਦਵਾਈ ਹੀ ਅਸਰ ਕਰਦੀ ਹੈ। ਤੇ ਹਾਲਤ ਫਿਰ ਦੁਬਾਰਾ ਵਿਗੜਨ ਲੱਗੀ। ਸਮਾਂ ਬੀਤਦਾ ਗਿਆ ਤੇ ਭੈਣਾਂ ਵੱਲੋਂ ਅਕਸਰ ਹੀ ਕੁਝ ਕੁਝ ਸਮੇਂ ਬਾਅਦ ਫੋਨ ਆ ਜਾਂਦਾ ਸੀ ਤੇ ਪਰ ਉਹਦੀ ਹਾਲਤ ਵਿੱਚ ਸੁਧਾਰ ਨਹੀਂ ਹੋਇਆ। ਫਿਰ ਹਾਲਤ ਵੀ ਜਿਹੜੀ ਜਿਹੜੀ ਸੀ, ਬਲਕਿ ਦੁਬਾਰਾ ਫਿਰ ਡਿਪਰੈਸ਼ਨ ਦੇ ਵਿੱਚ ਉਹ ਪਹੁੰਚਣ ਲੱਗੀ। ਸੋਚੀ ਜਾਂਦੀ ਸੀ ਬੈਠੀ, ਕੀ ਸੋਚਦੀ ਸੀ ਇਸ ਦਾ ਅੰਦਾਜ਼ਾ ਸੌਖਾ ਨਹੀਂ ਹੈਗਾ ਲਾਉਣਾ, ਜਿਸ ਤਨ ਦੇ ਨਾਲ ਬੀਤਦੀ ਹੈ ਉਹੀ ਜਾਣਦਾ, ਕਿਉਂਕਿ ਉਹ ਪੂਰੀ ਪੂਰੀ ਮੀਨਸ ਤਕਰੀਬਨ ਹੀ ਮੈਂਟਲੀ ਨਾਰਮਲ ਹੋ ਚੁੱਕੀ ਸੀ। ਤੇ ਕੁਝ ਦਿਨ ਪਹਿਲਾਂ ਫੋਨ ਆਇਆ ਭੈਣਾਂ ਵੱਲੋਂ ਕਿ ਬੱਚਾ ਉਹਨਾਂ ਦਾ ਐਡਵੋਕੇਟ ਬਣ ਚੁੱਕਾ ਹੈ, ਤੇ ਇਹ ਸੁਣ ਕੇ ਸਾਰਿਆਂ ਨੂੰ ਬੜੀ ਖੁਸ਼ੀ ਹੋਈ। ਤੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਬੱਚਾ ਜਿਹੜਾ ਹੈਗਾ ਉਹ ਚਾਹੁੰਦਾ ਹੈਗਾ ਵੀ ਮੈਂ ਆਪਣੀ ਮਾਂ ਨਾਲ ਗੱਲਬਾਤ ਕਰਾਂ, ਉਹਨੂੰ ਲੈ ਕੇ ਜਾਵਾਂ, ਪਰ ਫਾਦਰ ਵੱਲੋਂ ਇਜਾਜ਼ਤ ਨਹੀਂ ਮਿਲ ਰਹੀ। ਤੇ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਬੱਚਾ ਜਿਹੜਾ ਵੱਡਾ ਹੁੰਦਾ ਹੈ ਤੇ ਮਾਂ ਜਿਹੜੀ ਹੈ ਉਸ ਦਾ ਜਿਹੜਾ ਦਰਦ ਹੁੰਦਾ ਮਾਂ ਦੇ ਪ੍ਰਤੀ, ਜੋ ਆਪਣਾ ਫਰਜ਼ ਹੁੰਦਾ ਹੈ, ਤੇ ਉਹਦੇ ਰਸਤੇ 'ਚ ਕਿੱਦਾਂ ਦੀ ਰੁਕਾਵਟ ਪਾਈ ਜਾ ਸਕਦੀ ਹੈ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਡਿਗਰੀ ਆਫ ਅਹਿਸਾਸ ਮਾਂ ਦੇ ਪ੍ਰਤੀ ਹੈ ਨਾ, ਇਹਦਾ ਅੰਦਾਜ਼ਾ ਤਾਂ ਆਪਾਂ ਇਹਨਾਂ ਫੈਸਲਿਆਂ ਦੇ ਵਿੱਚੋਂ ਹੀ ਲਗਾ ਸਕਦੇ ਹਾਂ। ਕੁੱਲ ਮਿਲਾ ਕੇ ਬੱਚੇ ਦਾ ਕੋਈ ਫੋਨ ਤੇ ਨਹੀਂ ਆਇਆ, ਸਿਰਫ ਇੰਨੀ ਕੁ ਇਨਫੋਰਮੇਸ਼ਨ ਆਈ ਹੈ ਕਿ ਬੱਚਾ ਵਕੀਲ ਬਣ ਚੁੱਕਿਆ ਤੇ ਉਹ ਵੈਸੇ ਚਾਹੁੰਦਾ ਹੈਗਾ ਆਪਣੀ ਮਾਂ ਨੂੰ ਕਿ ਮੈਂ ਲੈ ਕੇ ਆਵਾਂ। ਤੇ ਸੇਵਾਦਾਰਾਂ ਨੇ ਗੱਲ ਕੀਤੀ ਸ਼ਾਂਤੀ ਨਾਲ, ਉਹਨਾਂ ਨੂੰ ਇਹ ਸੀ ਕਿ ਸ਼ਾਂਤੀ ਬਹੁਤ ਇਸ ਗੱਲ ਤੇ ਖੁਸ਼ ਹੋਏਗੀ, ਪਰ ਜਦੋਂ ਐਸੀ ਗੱਲ ਨਹੀਂ ਕਿ ਸ਼ਾਂਤੀ ਸ਼ਾਂਤੀ ਨਾਲ ਅੱਜ ਵੀ ਗੱਲ ਕਰਦੇ ਆ, ਉਹ ਬੜਾ ਸਮਝਦੀ ਹੈ, ਪਰ ਹੁਣ ਚੁੱਪ ਕਿਸ ਕਰਕੇ ਹੈ? ਕਿਉਂਕਿ ਉਹਨੇ ਇਹ ਫਿਤਰਤ ਕਹਿ ਲਓ ਸਮਾਜ ਦੀ ਇਹ ਦੇਖ ਲਈ ਹੈ, ਸੱਚਾਈ ਜਿਹੜੀ ਹੈ ਉਹ ਦੇਖ ਲਈ ਹੈ ਵੀ ਰਿਸ਼ਤੇ ਜਿਹੜੇ ਹੈ ਉਹ ਕਿੰਨੇ ਕਿੰਨੇ ਸਵਾਰਥ ਦੇ ਹੁੰਦੇ ਹੈ। ਤੇ ਜਿਸ ਵੇਲੇ ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਡਾ ਬੇਟਾ ਐਡਵੋਕੇਟ ਬਣ ਗਿਆ ਤੇ ਉਹ ਕੋਸ਼ਿਸ਼ ਕਰਦਾ ਹੈ ਕਿ ਤੁਹਾਨੂੰ ਘਰ ਲੈ ਜਾਵੇ, ਉਹਨੇ ਕਿਹਾ ਕਿ ਨਹੀਂ, ਮੇਰਾ ਕੋਈ ਘਰ ਨਹੀਂ ਹੈ, ਬਸ ਮੇਰਾ ਇਹੀ ਘਰ ਹੈ। ਇਹ ਸ਼ਬਦ ਸੁਣ ਕੇ ਸਾਰੇ ਹੀ ਹੈਰਾਨ ਸੀ ਕਿ ਸ਼ਾਂਤੀ ਕੀ ਬੋਲ ਰਹੀ ਹੈ। ਸ਼ਾਂਤੀ ਨੇ ਬਿਲਕੁਲ ਹੀ ਆਪਣੇ ਮਨ ਦੇ ਵਿੱਚੋਂ ਕੱਢ ਦਿੱਤਾ ਕਿ ਸੰਸਾਰ ਦੇ ਰਿਸ਼ਤੇ ਮਤਲਬ ਦੇ ਰਿਸ਼ਤੇ ਹੈ। ਠੀਕ ਹੈ, ਕਈ ਨਹੀਂ ਹੋਣਗੇ, ਪਰ ਮੈਕਸਿਮਮ ਜੋ ਸਾਡੇ ਸਮਾਜ ਦੀ ਤਸਵੀਰ ਹੈ ਮੈਂ ਤੁਹਾਡੇ ਸਾਹਮਣੇ ਹੱਡ ਬੀਤੀ ਦੇ ਆਧਾਰ ਤੇ ਰੱਖਣੀ ਚਾਹੁੰਦਾ। ਪਵਿੱਤਰ ਗ੍ਰੰਥਾਂ 'ਚ ਵੀ ਬੜਾ ਕੁਝ ਲਿਖਿਆ ਹੋਇਆ ਹੈ ਕਿ ਆਪਣੇ ਸਵਾਰਥ ਦੇ ਨਾਲ ਹੀ ਸਾਰੇ ਵਰਤਦੇ ਆ, ਜਿਸ ਦਿਨ ਉਹਨਾਂ ਦਾ ਸਵਾਰਥ ਪੂਰਾ ਨਹੀਂ ਹੁੰਦਾ ਤੇ ਉਸ ਦਿਨ ਫਿਰ ਨੇੜੇ ਨਹੀਂ ਕੋਈ ਢੁਕਦਾ, ਕੋਈ ਵਿਰਲਾ ਹੀ ਹੋਊਗਾ ਜਿਹੜਾ ਨੇੜੇ ਢੁਕਦਾ ਹੁੰਦਾ ਉਸ ਵੇਲੇ। ਤੇ ਮੇਰਾ ਕਹਿਣ ਤੋਂ ਭਾਵ ਸ਼ਾਂਤੀ ਨੇ ਬਿਲਕੁਲ ਹੀ ਆਸ ਖਤਮ ਕਰਕੇ ਕਿ ਮੇਰਾ ਹੁਣ ਇਸ ਵੇਲੇ ਕੋਈ ਘਰ ਨਹੀਂ, ਮੇਰਾ ਘਰ ਹੈਗਾ ਇਹ Prabh Aasra kurali ਹੀ। ਇਹ ਸਾਰੀ ਵਾਰਤਾ ਸੁਣ ਕੇ ਆਪਾਂ ਕੀ ਮਹਿਸੂਸ ਕਰਦੇ ਹਾਂ ਕਿ ਸਮਾਜ ਹੀ ਕਾਰਨ ਨਹੀਂ ਹੁੰਦਾ ਕਿ ਇਨਸਾਨ ਨੂੰ ਸਟ੍ਰੈਸ ਦੇ ਕੇ ਡਿਪਰੈਸ਼ਨ ਦੇ ਵਿੱਚ ਧੱਕਣ ਦਾ ਵੱਡਾ ਕਾਰਨ ਸਮਾਜ ਨਹੀਂ ਬਣ ਜਾਂਦਾ। ਇਸ ਕਰਕੇ ਆਪਾਂ ਨੂੰ ਆਪਣੇ ਫਰਜ਼ਾਂ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਹੈ, ਆਪਣੀਆਂ ਜ਼ਿੰਮੇਵਾਰੀਆਂ ਦਾ ਸਾਨੂੰ ਅਹਿਸਾਸ ਹੋਣਾ ਚਾਹੀਦਾ ਹੈ। ਉਹਦੇ ਨਾਲ ਸਾਡਾ ਜੀਵਨ ਵੀ ਤੇ ਸਮਾਜ ਵੀ ਜਿਹੜਾ ਹੈਗਾ ਉਸ ਦੇ ਵਿੱਚ ਸੁਧਾਰ ਆ ਸਕਦਾ ਹੈ, ਖੁਸ਼ਹਾਲੀ ਵੱਧ ਸਕਦੀ ਹੈ। ਲੋੜ ਹੈ ਆਪਣੇ ਫਰਜ਼ਾਂ ਨੂੰ ਪਹਿਚਾਨਣ ਦੀ। ਕਿਸੇ ਵੇਲੇ ਵੀ ਕਿਸੇ ਨਾਲ ਵੀ ਕੋਈ ਵੀ ਇਹੋ ਜਿਹਾ ਹਾਲਾਤ ਬਣ ਸਕਦਾ ਹੈ, ਵਾਪਰ ਸਕਦਾ ਹੈ। ਜ਼ਰੂਰ ਆਪਾਂ ਆਪਣੇ ਅੰਦਰੋਂ ਜਵਾਬ ਲੈਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।